ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਕਹਿੰਦੇ ਕੱਚੇ ਪੱਕੇ ਰਾਹਾਂ ਦੇ ਉੱਤੇ ਟੀਮਾਂ ਫਿਰਦੀਆਂ ਗੇੜੇ ਦਿੰਦੀਆਂ। ਇਹ ਅਸੀਂ ਅੱਜ ਗਾਈਜ਼ ਖੇਤ ਨਹੀਂ ਜਾ ਰਹੇ ਤੇ ਇਹ ਅਸੀਂ ਆਏ ਹਾਂ ਅੱਜ ਟਰਾਲੀ ਖਿੱਚ ਮੁਕਾਬਲੇ ਤੇ ਪਿੰਡ ਭੱਠਲ, ਜਿਲ੍ਹਾ ਲੁਧਿਆਣਾ। ਤੇ ਚੋਬਰਾਂ ਨੇ ਕਹਿੰਦੇ ਖੇਤਾਂ 'ਚ ਘਾਹ ਪਾ ਰੱਖਿਆ ਤੇ ਘਾਹ ਪਾ ਰੱਖਿਆ ਤੇ ਘਾਹ ਪਾ ਰੱਖਿਆ।
ਕੀ ਲੱਗ ਉਹ ਦਰਖਤ, ਉਹ ਦਰਖਤ ਥੱਲੇ ਲਾ ਦੇ ਸਾਰਾ ਸੁੱਕੀ
ਇੱਧਰ ਹੀ ਕਰ ਦਈਏ। ਮੈਚ ਤਾਂ ਕਹਿੰਦੇ ਗਾਹਾਂ ਦੇ ਕਹਿੰਦੇ ਮੁੰਡਿਆਂ ਨੂੰ ਮਿੱਤਰੋ ਇੱਥੇ ਮਿਲ ਕੇ ਜਾਣਾ।
ਦੁਕਾਨ
ਕਿਆ ਬਾਤ ਆ, ਕਿਆ ਬਾਤ ਆ। ਧੀਮੇ ਧੀਮੇ ਧੀਮੇ, ਹੌਲੀ ਹੌਲੀ।
ਤਾਂ ਤੁਹਾਨੂੰ ਲੱਗ ਹੀ ਜਾਣਾ।
ਲੈ ਮੈਂ ਤਾਂ ਡਰਾਈਵਰ ਬਣ ਗਿਆ। ਤਾਰ ਦਈਏ ਥੱਲੇ।
ਹੋਰ ਪਤਾ ਨਹੀਂ ਤੁਹਾਨੂੰ ਲੱਗ ਹੀ ਜਾਣਾ ਜੀ ਜਾ ਕਿਹਦੇ ਕੋਲ ਰਹੇ ਆ।
ਪਤਾ ਤੁਹਾਨੂੰ ਲੱਗ ਹੀ ਜਾਣਾ ਜਾ ਕਿਹਦੇ ਕੋਲ ਰਹੇ ਆ। ਆਏ ਹਾਏ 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 ਆਏ ਹਾਏ ਹਾਏ ਹਾਏ। ਇਹ ਉਹ ਜਿਹੜਾ ਹੀ ਖੜਿਆ ਕਹਿੰਦੇ ਇੱਧਰ ਚੋਬਰ ਟਰਾਲੀ 'ਚ, ਕਹਿੰਦੇ ਚੋਬਰੋ ਈਗਲ ਤੇ ਨਾਲ crocodile. ਤਾਂ ਨਾਂ ਦੇ ਵਿੱਚ ਵੀ ਚੋਬਰਾਂ ਦੇ ਐਲਾਂ ਵਾਲੀਆਂ ਆਉਂਦੀਆਂ ਐਲਾਂ।
ਐਲਾ ਵਾਲਾ ਹੁੰਦੀਆਂ।
ਤੇ ਹੁਣ ਚੱਲਦੇ ਆ ਮਿੱਤਰੋ, ਇਹਨਾਂ ਕੋਲ ਕਰਦੇ ਆ ਗੱਲਬਾਤ। ਲੈ ਵੀ ਗਾਇਸ, ਪਹੁੰਚ ਚੁੱਕੇ ਆ ਅਸੀਂ ਹੈ ਟਰਾਲੀ ਟੋਚਨਾ ਤੇ ਗਾਇਸ।
ਕਿੱਥੇ ਬਾਈ? ਕਿੱਥੇ ਪਹੁੰਚ ਗਏ?
ਚਾਚਾ ਚਾਚਾ ਮੈਨੂੰ ਐਂਦਾ ਸਹੀ ਇਧਰੋਂ ਕੈਮਰੇ 'ਚ ਪੂਰਾ ਆਈ ਜਾਂਦਾ ਚਾਚਾ, ਪਤਾ ਲੱਗਦਾ ਵੀ ਆਤਮਾ ਬਰਾੜ ਪਿਆ ਨਾਲ।
ਆਈ ਜਾਂਦੇ। ਬਸ ਠੀਕ।
ਹੁਣ ਕਹਿ ਚਾਚਾ ਸਤਿ ਸ੍ਰੀ ਅਕਾਲ ਕੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਹਾਂ, ਆਏ ਹਾਏ, ਠੀਕ ਠਾਕ ਆ।
ਹੋਰ ਬਾਈ ਠੀਕ ਠਾਕ?
ਚਾਚਾ ਯਾਰ ਇੱਕ ਤਾਂ ਬਾਂਹ ਵੱਢੀ ਫਿਰਦਾ ਅੱਜ, ਭੈਣ ਪਤਾ ਨੀ ਕਿਹੜਾ ਝੋਰਾ ਖਾਈ ਜਾਂਦਾ ਚਾਚੇ ਨੂੰ, ਬੜਾ ਬੜਾ ਉਧਰੋਂ ਲਿੱਸਾ ਹੋਈ ਜਾਂਦਾ ਦਿਨੋਂ ਦਿਨ, ਕੀ ਚੱਕਰ ਆ?
ਭਰਾ ਪੁੱਛ ਨਾ, ਚਾਰ ਦਿਨ ਹੋ ਗਏ ਅੱਜ ਸੁੱਤਾ ਨਹੀਂ ਮੈਂ।
ਹੈ ਚਾ ਸੌਣ ਨਾਲ ਵੀ ਭਾਰ ਘਟ ਜਾਂਦਾ।
ਬਾਈ ਲੈ ਪੈਂਦਾ ਹੀ ਫਰਕ ਯਾਰ, ਮੇਰਾ ਆਹ ਚੀਜ਼ਾਂ ਦੁਖੀ ਜਾਂਦੀਆਂ, ਆਹ ਚੀਜ਼ਾਂ।
ਅੱਛਾ,
ਆਵਾਜ਼ ਤੋਂ ਨਹੀਂ ਪਤਾ ਲੱਗਦਾ ਬਾਈ।
ਬਾਜ਼ ਤਾਂ ਤੇਰੀ ਉਹੀ ਆ ਸੁਰਤ ਵਾਲਾ, ਬਾਜ਼ ਤੇਰੀ ਹਿੱਲ ਗਈ ਦਾ ਖਾਤਮਾ ਕੰਮ ਯਾਰ। ਕਹਿੰਦਾ ਬਾਜ਼ ਤੋਂ ਨਹੀਂ ਪਤਾ ਲੱਗਦਾ, ਤੇਰੀ ਬਾਜ਼ ਹਿੱਲ ਗਈ ਤਾਂ ਬਸ, ਉਹ ਵੀ ਅੱਜ ਹੈ।
ਹਮ, ਇਹ ਤਾਂ ਹੈ।
ਉਹ ਕਹਿੰਦੇ ਇਧਰਲੇ ਪਾਸੇ crocodile ਚੋਬਰ ਨੇ ਚੱਕਤਾ ਤੇ ਪਾ ਤੇ ਚਾਲੇ। ਐ ਮਿੱਤਰੋ, ਕਹਿੰਦੇ ਐਂਟਰੀ ਮਾਰ ਲਈ ਚੋਬਰਾਂ ਨੇ ਇਧਰਲੇ ਪਾਸੇ। ਲੈਣ ਲੈਣ ਦੇ ਵਿੱਚ ਲੋਹੇ ਹੀ ਲੋਹਾ ਖੜਾ ਆਣਾ ਸੀ।
ਹੋਰ
ਕਿਆ ਬਾਤ ਹੈ, ਇਹਨੂੰ ਕਹਿੰਦੇ ਹੁੰਦਾ ਐਂਟਰੀ।
ਐਂਟਰੀ ਇਹ ਆ ਐਂਟਰੀ।
ਇਹ ਆ ਐਂਟਰੀ।
ਐਂਟਰੀਆਂ ਤਾਂ ਬਥੇਰੀਆਂ ਨੇ ਮਾਰੀਆਂ।
ਅਜੇ ਤੱਕ ਪਿੱਛੇ ਵੀ ਐਂਟਰੀਆਂ ਤਾਂ ਬਹੁਤ ਨੇ ਮਾਰੀਆਂ।
ਹਾਂ, ਇਹ ਸ਼ਾਨਦਾਰ ਐਂਟਰੀ ਆ।
ਇਹ ਆ ਸ਼ਾਨਦਾਰ ਐਂਟਰੀ।
ਕੀ ਫਿਰ ਮਿਲਦੇ ਆ।
ਮਿਲਦੇ ਤਾਂ ਹੈਗੇ ਆ, ਇੱਧਰ ਦੇਖਦੇ ਆ ਕੀ ਭਾਅ ਵਿਕਦੀ ਆ। ਟਰੈਕਟਰ ਤਾਂ ਬਹੁਤ ਆ ਗਏ ਤੇ ਟੂਰਨਾਮੈਂਟ ਦੀ ਇੱਕ ਹੋਰ ਖਾਸੀਅਤ ਆ, ਪਤੰਦਰਾਂ ਨੇ ਜਮਾ ਠੰਡਾ ਮੌਸਮ ਕਰ ਲਿਆ ਤੇ ਹੁਣ ਕਹਿੰਦੇ ਪੜਾਕੇ ਪੈਣੇ ਆ।
ਨੀਤੂ
ਕਿਆ ਬਾਤ ਆ, ਸਵਿਫਟ ਹੋ ਜਾਂਦੀ ਆ। ਆਪਾਂ ਇੱਧਰ ਲਾਵਾਂਗੇ ਲਿਆ ਕੇ ਆਪਣੇ ਵਾਲੀ ਵੀ।
ਆਪਣੇ ਲਈ ਉਧਰ ਹੀ ਲੱਗ ਜੂ, ਉਹ ਜਿੱਥੇ ਟਰੈਕਟਰ ਲਾਉਂਦੇ ਆ ਆਹ ਉਹਦੇ ਉਧਰ ਹੀ ਲੱਗ ਜੂ ਕੋਲੇ ਉਹਨਾਂ ਦੇ।
ਹੂੰ ਬੱਤੀ ਕਹਿੰਦੇ ਮਿੱਤਰੋ ਇਧਰਲੇ ਪਾਸੇ ਆਪਾਂ ਕਰਤੀ ਪਾਰਕ ਤੇ ਮੁੰਡੇ ਹੈਗੇ ਆ ਪੂਰੇ ਫਿੱਟ ਤੇ ਮੌਸਮ ਬਹੁਤ ਜੈਂਕੀ ਹੋ ਗਿਆ ਅੱਜ। ਮੌਸਮ ਨੇ ਤਾਂ ਜਿਵੇਂ ਕਰੀਏ ਸਿਰੇ ਹੀ ਕਰਤਾ ਅਸੀਂ ਇਹਨਾਂ ਪ੍ਰੋਗਰਾਮ। ਮੌਸਮ ਨੇ ਲਾਤਾ ਐਂਡ ਮੂਹਰਲੇ ਉਹ ਜੀ ਆ। ਅਸਲਾ ਬਰੂਦ ਕੱਢੀ ਜਾਂਦੇ ਹੁਣ ਅਸੀਂ ਪੂਰਾ ਲੈ ਕੇ ਲੈਸ ਹੋ ਕੇ ਫੇਰ ਕੱਢਾਂਗੇ ਚੱਬਾ। ਤੇ ਸੱਜਣੋਂ ਕਹਿੰਦੇ ਪ੍ਰੋਗਰਾਮ ਹੋ ਚੁੱਕਿਆ ਪੂਰਾ ਫਿੱਟ ਤੇ ਇਕੱਠ ਚੈੱਕ ਕਰੋ ਤੇ ਰੱਬ ਵੀ ਹੋ ਗਿਆ ਪੂਰਾ ਬੇਈਮਾਨ ਤੇ ਕਹਿੰਦੇ ਕਣੀਆਂ ਪਈ ਜਾਂਦੀਆਂ ਤੇ ਗਰਾਊਂਡ ਦੇ ਵਿੱਚ ਮਾਹੌਲ ਇੱਕ ਨੰਬਰ 'ਚ ਹੋਇਆ ਪਿਆ ਤੇ ਅਰਜਨ ਚੱਲਣ ਲੱਗਿਆ।
ਕਿਆ ਬਾਤ ਆ, ਚੋਬਰ ਕਹਿੰਦੇ ਮਿੱਟੀ ਮੁੱਟੀ ਹੁਣ ਫਿੱਟ ਕਰਕੇ ਲੈ ਕੇ ਆਇਆ ਤੇ ਅਰਜਨ ਦਾ ਹੁਣ ਜ਼ੋਰ ਦਾ ਪਤਾ ਲੱਗਣਾ। ਕਿਆ ਬਾਤ ਆ। ਤੇ ਕਹਿੰਦੇ ਕਮੈਂਟਰੀ ਵਾਲੇ ਚੋਬਰ ਦਾ ਜ਼ੋਰ ਵਾਲਾ ਲੱਗਿਆ ਪਿਆ ਤੇ ਮਾਹੌਲ ਇੱਕ ਨੰਬਰ ਹੋਇਆ ਪਿਆ ਮਿੱਤਰੋ। ਟਰੈਕਟਰ ਦੇਖੋ, ਕਿਆ ਬਾਤ ਆ, ਜੱਚ ਰਿਹਾ ਤਿੰਨੇ ਚਾਰੇ ਖੜੇ। ਤੇ ਕਹਿੰਦੇ ਸੱਜਣਾ ਇੱਥੇ ਟਰਬੋ ਵਾਲੀਆਂ ਪਾਈਪਾਂ ਵੱਟੀਆਂ ਜਾਂਦੀਆਂ ਤੇ ਇਧਰਲੇ ਪਾਸੇ ਗੱਭਰੂ ਕਹਿੰਦੇ ਛੱਲੇ ਬਣਾਉਂਦਾ ਫਿਰਦਾ ਹੌਲੈਂਡ ਦੇ। ਤੋਂ ਮਿੱਤਰੋ ਹੋ ਗਿਆ ਸੱਤ ਵੱਜ ਕੇ ਬਵੰਜਾ ਮਿੰਟ ਹੋ ਚੁੱਕਿਆ ਤੇ ਹੁਣ ਆਪਾਂ ਇੱਥੋਂ ਪਾਵਾਂਗੇ ਚਾਲੇ ਤੇ ਇਧਰਲੇ ਪਾਸੇ ਬਾਈ ਵੀ ਬਾਹਲਾ ਗਲ ਪਾੜੀ ਜਾਂਦਾ, ਚੰਦਰਾ ਬਲੌਗ ਨਹੀਂ ਬਣਾਉਣ ਦਿੰਦਾ। ਤੇ ਆਹ ਖੜਾ ਕਹਿੰਦੇ ਮਿੱਤਰੋ ਚਮਕੌਰ ਸਾਹਿਬ ਵਾਲਿਆਂ ਦਾ ਜਹਾਜ਼। ਇਹ ਵੀ ਮਿੱਤਰੋ ਸ਼ਾਮਾਂ ਪੈ ਚੁੱਕੀਆਂ ਨੇ ਤੇ ਹੁਣ ਮੁੜਿਆ ਤੇ ਟਾਈਮ ਕਿੰਨਾ ਹੋ ਗਿਆ ਸੀ?
ਟਾਈਮ ਅੱਠ ਚੌਵੀ।
ਅੱਠ ਵੱਜ ਕੇ ਚੌਵੀ ਮਿੰਟ ਹੋ ਗਏ ਤੇ ਮੇਲਾ ਰਿਹਾ ਪੂਰਾ ਇੱਕ ਨੰਬਰ। ਇੱਕੀ ਟਰੈਕਟਰ ਆਏ ਸੀਗੇ ਤੇ ਅੱਜ ਕਹਿੰਦੇ ਬਲੈਕ ਆਊਟ ਆ ਯਾਰ, ਤਾਂ ਕਰਕੇ ਕਹਿੰਦੇ ਚਾਰ ਸਪਰੇ ਸਰਨਾਟਾ ਸਾਇਆ ਪਿਆ ਤੇ ਮਾਮੇ ਵੀ ਆ ਗਏ ਸੀ ਉੱਥੇ। ਮਾਮੇ ਨੇ ਬੋਲਤਾ ਧਾਵਾ ਤੇ ਟਰੈਕਟਰ ਗੱਲ ਕਰ ਲਾਸਟ ਹੀ ਸੀ ਉਦੋਂ ਚੱਲਣ ਵਾਲਾ, ਉਹ ਚੱਲ ਗਿਆ ਸੀ ਨਾ ਅੱਜ, ਚੱਲ ਗਿਆ ਸੀ, ਬਸ ਨਾਮ ਵੰਡਣ ਵਾਲੇ ਰਹਿ ਗਏ।
ਲਾ ਚੱਲ ਗਿਆ ਸੀ।
ਉਹ ਹੁਣ ਹਨੇਰੇ 'ਚ ਵੰਡ ਕੇ ਉਹਨਾਂ ਨੇ ਕਰ ਦੇਣਾ ਕਲੱਚ।
ਉਹ ਟਰੈਕਟਰ ਰਹਿੰਦਾ ਰਹਿ ਦੋਨੇ ਨੂੰ ਪਤਾ ਹੀ।
ਤੇ ਯਾਰ ਲੱਕੀ ਵਾਲਾ ਤੇ ਚਮਕੌਰ ਸਾਹਿਬ ਵਾਲੇ ਟਰੈਕਟਰ ਚੱਲੇ ਸੋਹਣੇ। ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਉਹਨਾਂ ਦੇ ਵਿੱਚ ਯਾਰ ਕੋਈ ਨੁਕਸ ਨਹੀਂ ਪਿਆ, ਤਕਨੀਕੀ ਖਰਾਬੀ ਕੋਈ ਵੀ ਨਹੀਂ ਆਈ। ਤੇ ਸਿਰਾ ਕਰਾਤਾ ਦੋਨਾਂ ਟਰੈਕਟਰਾਂ ਨੇ। ਕਿਵੇਂ ਰਿਹਾ ਮੇਲਾ ਹੱਥ ਤੇਰਾ?
ਪੂਰਾ ਵਧੀਆ ਸਿਰਾ ਕਰਾ
ਕਿਉਂਕਿ ਆਪਾਂ ਮੇਲੇ ਦੇ ਸ਼ੁਰੂ ਤੇ ਤੇ ਆਪਾਂ ਮੇਲੇ ਦੇ ਐਂਡ ਤੇ ਮਿਲੇ ਆ, ਵਿਚਾਲੇ ਨਹੀਂ ਮਿਲੇ ਆਪਾਂ।
ਸਿਰਾ ਕਰਾ।
ਠੀਕ ਹੈ।